Real News Punjabi ਦੇਖ ਰਹੇ ਸਾਰੇ ਦਰਸ਼ਕਾਂ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਮੁੱਖ ਸੇਵਾਦਾਰ ਟੋਨੀ ਅਨੰਦ ਵੱਲੋਂ ਮਹਾਮਾਈ ਦਾ ਜਾਗਰਣ ਕਰਵਾਇਆ, ਲੱਗੀਆਂ ਵੱਡੀਆਂ ਰੌਣਕਾਂ। ਆੜੀ ਕੋਸਟਾ ਨੇੜੇ ਰਾਮ ਤੀਰਥ ਰੋਡ ਤੇ ਇੱਛਾਧਾਰੀ ਨਾਗ ਦੇਵਤਾ ਦੇ ਮੰਦਿਰ 'ਚ ਸਾਲਾਨਾ ਭੰਡਾਰਾ ਕਰਵਾਇਆ ਗਿਆ। ਸਵੇਰ ਦੇ ਸਮੇਂ ਹਵਨ ਯੱਗ, ਸਤਸੰਗ ਅਤੇ ਵਿਸ਼ਾਲ ਲੰਗਰ ਭੰਡਾਰੇ ਲਗਾਏ ਗਏ। ਰਾਤ ਦੇ ਸਮੇਂ ਮਹਾਮਾਈ ਦੇ ਸੁੰਦਰ ਪੰਡਾਲ 'ਚ ਸ਼੍ਰੀ ਟੋਨੀ ਅਨੰਦ ਅਤੇ ਅਮਨ ਸ਼ਿੰਗਾਰੀ ਵੱਲੋਂ ਜੋਤੀ ਸਥਾਪਿਤ ਕੀਤੀ ਗਈ। ਖਚਾਖਚ ਭਰੇ ਮੰਦਰ ਦੇ ਪੰਡਾਲ 'ਚ ਪ੍ਰਸਿੱਧ ਗਾਇਕ ਰੋਬਿਨ ਮਹਿਰਾ ਵੱਲੋਂ ਆਪਣੀ ਬੁਲੰਦ ਆਵਾਜ਼ 'ਚ ਗਣੇਸ਼ ਵੰਦਨਾ ਅਤੇ ਮਾਂ ਸਰਸਵਤੀ ਤੋਂ ਸ਼ੁਰੂ ਹੋ ਕੇ ਅਨੇਕਾਂ ਭੇਟਾਂ ਗਾ ਕੇ ਸੰਗਤਾਂ ਨੂੰ ਦੇਰ ਰਾਤ ਤੱਕ ਕਿੱਲੀ ਰੱਖਿਆ। ਮੰਦਰ ਦੇ ਮੁੱਖ ਸੇਵਾਦਾਰ ਵੱਲੋਂ ਗਾਇਕ ਸ਼੍ਰੀ ਰੋਬਿਨ ਮਹਿਰਾ ਦਾ ਲਾਲ ਦੁਸ਼ਾਲਾ ਭੇਂਟ ਕਰਕੇ ਸਨਮਾਨ ਕੀਤਾ। ਬਟਾਲਾ ਦੀਆਂ ਮੁੱਖ ਸ਼ਖਸੀਅਤਾਂ ਵਿੱਚ ਪੁਰਾਣੇ ਅਤੇ ਨੇਕ ਇਮਾਨਦਾਰ ਪੱਤਰਕਾਰ ਸ਼੍ਰੀ ਰਜਿੰਦਰ ਦਰਦੀ, ਰਮੇਸ਼ ਭਾਟੀਆ, ਵਿਸ਼ਾਲ ਆਨੰਦ, ਦੀਪਕ, ਆਰਤੀ ਮਜੀਠਾ, ਗੁੱਡੂ ਸੇਠ, ਅਮਨ ਸ਼ਿੰਗਾਰੀ, ਵਿਕਾਸ ਖੋਸਲਾ, ਨਿਤਿਨ ਧਵਨ, ਗੁਰਸ਼ਰਨ ਸਿੰਘ ਨੇ ਆਪਣੀ ਹਾਜ਼ਰੀ ਲਗਵਾਈ ਅਤੇ ਮੰਦਰ ਦੇ ਮੁੱਖ ਪ੍ਰਬੰਧਕ ਟੋਨੀ ਆਨੰਦ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਮ੍ਰਿਤੀ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ। ਸੰਗਤਾਂ ਦੇ ਭਾਰੀ ਇਕੱਠ ਲਈ ਲੰਗਰ ਪ੍ਰਸ਼ਾਦ ਦੇ ਨਾਲ ਨਾਲ ਕਈ ਮਿਸ਼ਠਾਨ, ਗੋਲਗੱਪੇ ਅਤੇ ਕੌਫੀ ਸਾਰੀ ਰਾਤ ਚੱਲਦੀ ਰਹੀ। ਆਓ ਤੁਹਾਨੂੰ ਦਿਖਾਉਂਦੇ ਹਾਂ ਜਾਗਰਣ ਦੀਆਂ ਮੁੱਖ ਝਲਕੀਆਂ।
ਹੁਣ ਜਿਹੜਾ ਜਿਹੜਾ ਮਹਾਮਾਈ ਨੂੰ ਪਾਣਾ ਚਾਹੁੰਦਾ, ਹੱਥ ਹੋਏਗੇ, ਸਭੀ ਹੱਥ ਹੋਏਗੇ। ਆਓ ਮਾਤ ਜੀ ਤੁਹਾਡਾ।